ਮੇਰਾ ਨਾਮ ਮਨਜੀਤ ਕੌਰ ਹੈ, ਪਿੰਡ ਲਾਲਵੜੇ ਦੀ ਰਹਿਣ ਵਾਲੀ ਹਾਂ, ਤਹਿਸੀਲ ਅਜਨਾਲਾ। ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਗਰੀਬਾਂ ਦੀ ਬਾਂਹ ਫੜੀ ਆ।
ਹੜ੍ਹਾਂ 'ਚ ਕਿੰਨੀ ਕੁ ਨੁਕਸਾਨ ਹੋਇਆ ਸੀ ਤੁਹਾਡੇ ਘਰ ਦਾ?
ਬਹੁਤ ਹੋਇਆ ਸੀ, 4-4 ਫੁੱਟ ਪਾਣੀ ਆ ਗਿਆ ਸੀ ਤੇ ਕੰਧਾਂ ਪਾੜ ਗਈਆਂ ਸੀ, ਛੱਤ ਵੀ ਡਿੱਗ ਗਈ ਇੱਕ ਸਾਈਡ ਤੇ। ਤੇ ਅਸੀਂ ਬਾਹਰ ਤਰਪਾਲ ਲਾਈ ਸੀ, ਉਹ ਵੀ ਕੱਪੜੇ ਵਿੱਚ ਰੱਖੇ, ਉਹ ਵੀ ਭਿੱਜ ਗਏ, ਸਾਰਾ ਸਮਾਨ ਹੀ ਸਾਡਾ ਭਿੱਜ ਗਿਆ। ਹਾਂਜੀ, ਤੇ ਇੱਕ ਸਾਈਡ ਬਚੀ ਸੀ ਕੋਨੇ ਦੀ, ਉਹ ਸਾਈਡ ਤੇ ਮੈਂ ਬੱਚੀਆਂ ਦੋਨੋਂ ਆਪਣੇ ਬਿਠਾਈਆਂ, ਮੇਰੀਆਂ ਦੋ ਬੇਟੀਆਂ ਨੇ। ਇੱਕ ਸਾਈਡ ਤੇ ਮੈਂ ਰੋਟੀ ਪਕਾਉਂਦੀ ਪਈ ਸੀ ਤੇ ਬਾਬਾ ਜੀ ਆਏ, ਗੁਰੂ ਸਾਹਿਬ ਵਾਲੇ ਗੁਰਦੁਆਰੇ ਸੇਵਾਦਾਰ ਆਏ, ਉਹਨਾਂ ਦੇਖਿਆ, ਉਹਨਾਂ ਫਿਰ ਸਾਡੀ ਬਹੁਤ ਹੈਲਪ ਕੀਤੀ।
ਲੱਗਦਾ ਜੇਕਰ ਬਾਬਾ ਜੀ ਨਾ ਘਰ ਬਣਾ ਦਿੰਦੇ ਤਾਂ ਕੀ ਲੱਗਦਾ ਸੀ ਬਣਨਾ ਸੀ ਪਰਿਵਾਰ ਕੋ ਘਰ?
ਨਹੀਂ ਬਾਬਾ ਜੀ, ਦਿਹਾੜੀਦਾਰ, ਨਾ ਸਾਡਾ ਪੈਲੀ ਨਾ ਬੰਨਾ, ਆਪ ਹੀ ਅਸੀਂ ਮੁੱਲ ਥਾਂ ਲਿਆ ਵਾ, ਉਹ ਵੀ ਵਿਆਜੀ 50,000 ਚੁੱਕਿਆ ਸੀ। ਇਹੋ ਹੀ ਸੋਚ ਸੋਚ ਕੇ ਮਨ ਖਰਾਬ ਹੁੰਦਾ ਸੀ, ਹੁਣ ਕੀ ਕਰਾਂਗੇ, ਛੱਤ ਵੀ ਸਾਡੀ ਡਿੱਗ ਗਈ ਆ। ਹਾਲਾਤ ਪਹਿਲਾਂ ਹੀ ਮਾੜੇ ਨੇ ਸਾਡੇ ਘਰ ਦੇ, ਤੇ ਸਗੋਂ ਹੜ੍ਹ ਨੇ ਸਾਡੇ ਬੁਰੇ ਹਾਲਾਤ ਕਰ।
ਸਰਕਾਰ ਵੱਲੋਂ ਕੋਈ ਮਦਦ ਕੀਤੀ ਗਈ ਤੁਹਾਡੀ?
ਨਹੀਂ, ਨਹੀਂ ਭਾਜੀ, ਕੋਈ ਮਦਦ ਨਹੀਂ। ਸਰਕਾਰ ਇੱਥੇ ਆਈ ਨਹੀਂ, ਵੇਖਣ ਨਹੀਂ ਆਈ, ਪਹੁੰਚਣ ਨਹੀਂ ਆਈ।
ਪਹੁੰਚੇ ਨਹੀਂ ਸਾਰੇ ਹਜੇ।
ਕਿੰਨੇ ਪਰਸੈਂਟ ਵਿਆਜੀ ਪੈਸੇ ਚੁੱਕੇ ਭੈਣ ਜੀ? 50,000?
ਹਾਂਜੀ।
ਵਿਆਜੀ ਪੈਸੇ ਚੁੱਕੇ ਸੀ?
ਹਾਂਜੀ।
ਕਿੰਨੇ ਪਰਸੈਂਟ ਦੇ?
ਰਿਸ਼ਤੇਦਾਰਾਂ।
ਅੱਛਾ।
ਤੇ ਹੁਣ ਕਿੰਨੀ ਖੁਸ਼ੀ ਹੋ ਰਹੀ ਹੈ, ਆਪਣਾ ਘਰ ਫਿਰ ਦੁਬਾਰਾ ਵਸ ਗਿਆ ਜੀ?
ਬਹੁਤ ਬਹੁਤ ਖੁਸ਼ੀ ਹੋ ਰਹੀ, ਬਹੁਤ ਜ਼ਿਆਦਾ ਮੈਂ ਅੱਜ ਖੁਸ਼ ਹਾਂ ਬਾਬਾ ਜੀ।
ਜਿਹੜੀ ਚੀਜ਼ਾਂ ਦਾ ਕਦੀ ਸੋਚਿਆ ਨਹੀਂ, ਉਹ ਚੀਜ਼ਾਂ ਵੀ ਤੁਹਾਨੂੰ ਘਰ 'ਚ ਮਿਲੀਆਂ ਨੇ?
ਹਾਂਜੀ, ਰਸੋਈ ਦਾ ਸਾਰਾ ਹੀ ਸਮਾਨ, ਪੱਖੇ ਵਗੈਰਾ, ਬੈੱਡ, ਸੌਦਾ, ਸਾਰੇ ਸਮਾਨ ਦਿੱਤਾ।
ਰਾਸ਼ਨ 3 ਮਹੀਨੇ ਦਾ ਪਾ ਕੇ ਦਿੱਤਾ ਗਿਆ?
ਹਾਂਜੀ।
ਰਾਸ਼ਨ ਵੀ ਘਰ ਚ ਰਸੋਈ ਚ?
ਹਾਂਜੀ, ਰਾਸ਼ਨ।
ਫਰਿੱਜ ਵੀ ਦਿੱਤਾ ਗਿਆ?
ਫਰਿੱਜ ਵੀ ਦਿੱਤੀ ਆ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬੜੂ ਸਾਹਿਬ ਗੁਰਦੁਆਰੇ ਵਾਲੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦੀ ਹਾਂ, ਜਿਨ੍ਹਾਂ ਸਾਡਾ ਘਰ ਬਣਾ ਕੇ ਦਿੱਤਾ।
ਠੀਕ ਹੈ।
ਬਹੁਤ ਵਧੀਆ ਘਰ ਬਣਾ ਕੇ ਦਿੱਤਾ।
ਤੇ ਅਸੀਂ ਬਹੁਤ ਚਿਰ ਤੋਂ ਬੜੂ ਸਾਹਿਬ ਦੀ ਸੰਸਥਾ ਦੇ ਨਾਲ ਜੁੜੇ ਹੋਏ ਹਾਂ। 1999 ਦੇ ਵਿੱਚ ਮੈਂ ਆਪਣੀਆਂ ਬੇਟੀਆਂ ਨੂੰ ਇੱਥੇ ਪੜ੍ਹਨ ਪਾਇਆ ਸੀਗਾ ਬੜੂ ਸਾਹਿਬ ਦੇ ਵਿੱਚ। ਉਦੋਂ ਤੋਂ ਫਿਰ ਮੈਂ ਬੜੂ ਸਾਹਿਬ ਦੀ ਸੰਸਥਾ ਦੇ ਨਾਲ ਜੁੜਿਆ ਹੋਇਆ ਤੇ ਅਸੀਂ ਹਮੇਸ਼ਾ ਹੀ ਆਪਣਾ ਦਸਵੰਧ ਕੱਢ ਕੇ ਬੜੂ ਸਾਹਿਬ ਦੀ ਸੰਸਥਾ ਨੂੰ ਦਿੰਦੇ ਹਾਂ। ਤੇ ਨਾ ਕਿ ਸਿਰਫ ਅਸੀਂ ਦਸਵੰਧ ਹੀ ਕੱਢਦੇ ਹਾਂ, ਬਾਕੀ ਅਸੀਂ ਉੱਥੇ ਵੀ ਹੋਰ ਲੋਕਾਂ ਨੂੰ, ਕਿਉਂਕਿ ਮੈਂ ਬਹੁਤ ਸਾਰੇ ਗੁਰੂ ਘਰਾਂ ਦੀ ਵੀ ਸੇਵਾ ਕਰਦਾ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਜਿਹੜੇ ਮੇਜਰ ਗੁਰੂ ਘਰ ਨੇ, ਉਹਨਾਂ ਦਾ ਤਕਰੀਬਨ ਮੈਂ ਆਰਕੀਟੈਕਟ ਜਾਂ ਉਹਨਾਂ ਦੀ ਕੰਸਟਰਕਸ਼ਨ ਦਾ ਕੰਮ ਕਰਵਾਇਆ ਉੱਥੇ। ਸੋ ਇਸ ਕਰਕੇ ਅਸੀਂ ਬਾਕੀ ਵੀ ਸਾਰੇ ਉੱਥੇ ਸੰਗਤਾਂ ਨੂੰ ਜਾਗਰੂਕ ਕਰਦੇ ਹਾਂ ਤੇ ਅਸੀਂ ਉੱਥੋਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਵੱਧ ਤੋਂ ਵੱਧ ਘਰਾਂ ਦੀ ਜਿਹੜੀ ਸੇਵਾ ਉੱਥੋਂ ਭੇਜੀਏ। ਤਕਰੀਬਨ 100 ਘਰ ਦੇ ਨੇੜੇ ਦੀ ਸੇਵਾ ਅਸੀਂ ਉੱਥੋਂ ਤਕਰੀਬਨ ਇਕੱਠੀ ਕਰ ਚੁੱਕੇ ਹਾਂ ਹੁਣ ਤੱਕ। ਸੋ ਉੱਥੋਂ ਉਹ ਅਸੀਂ ਸਾਰੀ ਸੇਵਾ ਇੱਥੇ ਭੇਜ ਕੇ ਅਸੀਂ ਚਾਹੁੰਦੇ ਵੀ ਵੱਧ ਤੋਂ ਵੱਧ ਘਰ ਇੱਥੇ ਬਣਨ ਤੇ ਪਰਿਵਾਰ ਜਿਹੜਾ ਉਹਨਾਂ ਦਾ ਮੁੜ ਵਸੇਵਾ ਹੋਵੇ। ਸੋ ਇਹੀ ਸਾਡੀ ਕੋਸ਼ਿਸ਼ ਹੈ ਜੀ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਜੀ ਕਿਸੇ ਦਾ ਘਰ ਵਸ ਜਾਂਦਾ ਜੀ?
ਮਹਾਰਾਜ, ਬਹੁਤ ਖੁਸ਼ੀ ਹੁੰਦੀ ਹੈ।
ਮੈਂ ਤਾਂ ਇੱਥੇ ਆ ਕੇ ਪਹਿਲਾਂ ਪਰਿਵਾਰਾਂ ਦੇ ਦੁੱਖ ਸੁਣ ਕੇ, ਉਦੋਂ ਵੀ ਬਹੁਤ ਜਦੋਂ ਵੀਡੀਓ ਦੇਖਦੇ ਸੀ, ਮੈਂ ਤਾਂ ਬਹੁਤ ਭਾਵੁਕ ਹੋ ਜਾਂਦਾ ਸੀਗਾ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਵਿਚਾਰੇ ਦੁੱਖ ਕੱਟ ਰਹੇ ਨੇ ਇਸ ਤਰੀਕੇ ਦਾ। ਪਰ ਨਾਲ ਇੱਕ ਚੀਜ਼ ਜੋ ਮੈਂ ਮਹਿਸੂਸ ਕੀਤੀ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੇ ਰਿਐਕਟ ਕੀਤਾ, ਜਿਸ ਤਰੀਕੇ ਨਾਲ ਸੰਸਥਾਵਾਂ ਨੇ ਰਿਐਕਟ ਕੀਤਾ, ਉਹ ਬਹੁਤ ਹੀ ਐਡਮਾਇਰੇਬਲ ਸੀਗਾ। ਹਰ ਇੱਕ ਬੰਦੇ ਨੇ ਜਿੰਨਾ ਵੀ ਯੋਗਦਾਨ ਕੋਈ ਪਾ ਸਕਦਾ ਸੀ, ਉਹਨੇ ਵੱਧ ਤੋਂ ਵੱਧ ਯੋਗਦਾਨ ਇਸ ਦੁੱਖ ਦੀ ਘੜੀ ਦੇ ਵਿੱਚ ਸਭ ਦੇ ਨਾਲ ਆ ਕੇ ਖੜ੍ਹੇ। ਸਾਰਾ ਭਾਈਚਾਰਾ ਇਕੱਠਾ ਹੋਇਆ, ਸਾਰੇ ਪੰਜਾਬ ਦੇ ਲੋਕ ਇਕੱਠੇ ਹੋਏ। ਉਸ ਚੀਜ਼ ਦੇ ਲਈ ਮੈਂ ਸਭ ਤੋਂ ਵੱਧ ਮਤਲਬ ਕਿ ਐਡਮਾਇਰ ਕਰਦਾ ਇੱਥੋਂ ਦੇ ਪੰਜਾਬ ਦੇ ਲੋਕਾਂ ਨੂੰ। ਇਸ ਚੀਜ਼ ਦੀ ਮੈਂ ਇੱਕ ਤਰੀਕੇ ਨਾਲ ਵਧਾਈ ਵੀ ਦਿੰਦਾ ਕਿ ਵੀ ਯਾਰ ਤੁਸੀਂ ਇੰਨਾ ਆਪਣਾ ਦਿਲ ਖੋਲ੍ਹ ਕੇ ਇੱਥੇ ਸੇਵਾ ਕੀਤੀ, ਹੱਥੀਂ ਸੇਵਾ ਕੇ ਕੋਈ ਟਰੈਕਟਰ ਲੈ ਕੇ ਆਇਆ, ਟਰਾਲੀਆਂ ਲੈ ਕੇ ਆਇਆ, ਕੋਈ ਲੰਗਰ ਲੈ ਕੇ ਆ ਰਿਹਾ, ਕੋਈ ਦੁੱਧ ਲੈ ਕੇ ਆ ਰਿਹਾ, ਕੋਈ ਪਾਣੀ ਲੈ ਕੇ ਆ ਰਿਹਾ, ਕੋਈ ਦਾਲਾਂ ਸਬਜ਼ੀਆਂ ਲੈ ਕੇ ਆ ਰਿਹਾ। ਅਸੀਂ ਬਾਹਰ ਬੈਠੇ ਲੋਕ ਤਾਂ ਵੱਧ ਤੋਂ ਵੱਧ ਅਸੀਂ ਮਾਇਆ ਦੀ ਸੇਵਾ ਕਰ ਸਕਦੇ ਹਾਂ। ਅਸੀਂ ਇੱਥੇ ਆ ਕੇ ਤੁਹਾਡੀ ਤਰ੍ਹਾਂ ਹੜ੍ਹਾਂ ਦੇ ਵਿੱਚ ਇੰਨਾ ਜ਼ਿਆਦਾ ਹੱਥ ਨਹੀਂ ਵਟਾ ਸਕਦੇ ਜਿੰਨਾ ਤੁਸੀਂ ਸਾਰੇ ਲੋਕਾਂ ਨੇ ਵਟਾਇਆ। ਉਹਦੇ ਲਈ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਅਤੇ ਮੈਂ ਉਸ ਗੱਲੋਂ ਤੁਹਾਡਾ ਧੰਨਵਾਦ ਵੀ ਕਰਦਾ। ਅਤੇ ਪਰ ਨਾਲ ਦੀ ਨਾਲ ਮੈਂ ਬਾਹਰਲੀਆਂ ਸੰਗਤਾਂ ਨੂੰ ਅਪੀਲ ਵੀ ਕਰਦਾ ਕਿ ਅਸੀਂ ਵੀ ਸਾਰੇ ਵੱਧ ਤੋਂ ਵੱਧ ਯੋਗਦਾਨ ਪਾਈਏ।
ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਇੱਕ ਪਰਿਵਾਰ ਨੂੰ ਘਰ ਦੇ ਰਹੇ ਹਾਂ, ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ। ਸੋ ਇਸ ਵੇਲੇ ਬਹੁਤ ਵੱਡੀ ਲੋੜ ਹੈ ਆਪਾਂ ਨੂੰ ਘਰ ਦੇਣ ਦੀ, ਕਿਉਂਕਿ ਬਹੁਤ ਲੋੜਵੰਦ ਪਰਿਵਾਰ ਹਨ, ਬਹੁਤ ਜੋ ਗਰੀਬੀ ਰੇਖਾ ਦੇ ਵਿੱਚ ਆਏ ਹੋਏ ਪਰਿਵਾਰ ਹਨ। ਆਪਾਂ ਨੂੰ ਇਹਨਾਂ ਨੂੰ ਘਰ ਦੇਣ ਵਿੱਚ ਖੁਸ਼ੀ ਮਹਿਸੂਸ ਹੋਣੀ ਚਾਹੀਦੀ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦੇ ਘਰ ਬਣਾਉਣ ਵਿੱਚ ਸਹਿਯੋਗ ਕਰੀਏ। ਅੱਜ ਅਸੀਂ ਸ੍ਰੀ ਅੰਮ੍ਰਿਤਸਰ ਵਿਖੇ 6 ਘਰ ਅਤੇ ਕੱਲ੍ਹ 27 ਤਰੀਕ ਨੂੰ ਅਸੀਂ ਗੁਰਦਾਸਪੁਰ ਸਾਹਿਬ ਵਿਖੇ 7 ਘਰ ਸੰਗਤ ਨੂੰ ਸਮਰਪਿਤ ਕਰ ਰਹੇ ਹਾਂ। ਇਹ ਬਹੁਤ ਵੱਡਾ ਕਾਜ ਹੈ, ਸਰਦੀ ਸ਼ੁਰੂ ਹੋ ਗਈ ਹੈ। ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ, ਆਪ ਜੀ ਸਾਰੇ ਸਹਿਯੋਗ ਕਰੋ, ਆਪਾਂ ਇਹਨਾਂ ਨੂੰ ਘਰ ਬਣਾ ਕੇ ਦਈਏ, ਮੁੜ ਵਸੇਬੇ ਦੇ ਵਿੱਚ ਉਹਨਾਂ ਨੂੰ ਵਾਪਸ ਆਪਣੇ ਘਰ ਪਰਤਣ। ਔਰ ਜੋ ਪਰਿਵਾਰ ਹੈ, ਫੈਮਿਲੀ ਹੈ, ਬਹੁਤ ਵੱਡੀਆਂ ਫੈਮਲੀਆਂ ਨੇ, ਪਰ ਤਰਪਾਲਾਂ ਲਗਾ ਕੇ ਸੋ ਰਹੇ ਨੇ। ਆਪਾਂ ਨੂੰ ਇਹਨਾਂ ਦੀ ਬਾਂਹ ਫੜਨ ਦੀ ਲੋੜ ਹੈ।
ਦੇਖੋ, ਬਹੁਤ ਸੋਹਣਾ ਘਰ ਹੈ। ਮੈਂ ਕੁਛ ਦਿਨ ਪਹਿਲਾਂ ਬਾਬਾ ਜਗਜੀਤ ਸਿੰਘ ਜੀ ਮੇਰੇ ਕੋਲ ਆਏ ਵੀ ਸਨ ਔਰ ਮੈਂ ਇਸ ਬਾਰੇ ਪੂਰੀ ਜਾਣਕਾਰੀ ਉਹਨਾਂ ਕੋਲ ਹਾਸਲ ਵੀ ਕੀਤੀ ਸੀਗੀ। ਇਸ ਘਰ ਦੀ ਬਹੁਤ ਅੱਛੀ ਲਾਈਫ ਹੈ। ਇਹਦੀ ਸਾਂਭ ਸੰਭਾਲ ਕਰਨੀ ਜਿਹੜੀ ਹੈ, ਖੈਰ ਸਾਂਭ ਸੰਭਾਲ ਤਾਂ ਹਰ ਇੱਕ ਦੀ ਕਰਨੀ ਬੜੀ ਜ਼ਰੂਰੀ ਹੁੰਦੀ ਹੈ। ਸਾਂਭ ਸੰਭਾਲ ਕੀਤੀ ਜਾਏ ਤੇ 50 ਸਾਲ ਤੱਕ ਦੀ ਇਸ ਘਰ ਦੀ ਜਿਹੜੀ ਹੈ ਉਹ ਗਰੰਟੀ ਹੈ। 50 ਸਾਲ ਤੱਕ ਘਰ ਜਿਹੜਾ ਇਹ ਰਹਿਣ ਦੇ ਯੋਗ ਹੈ, ਸਾਊਂਡ ਪ੍ਰੂਫ ਹੈ, ਫਾਇਰ ਪ੍ਰੂਫ ਹੈ ਔਰ ਬੜੀਆਂ ਜੋ ਘਰ 'ਚ ਜੋ ਜ਼ਰੂਰਤਾਂ ਹੁੰਦੀਆਂ ਨੇ, ਉਹ ਸਾਰੀਆਂ ਇਹਦੇ ਵਿੱਚ ਪੂਰੀਆਂ ਕੀਤੀਆਂ ਹੋਈਆਂ ਨੇ। ਔਰ ਬਰਤਨ, ਗੈਸ, ਗੈਸੀ ਚੁੱਲ੍ਹਾ ਆਦਿਕ, ਕੁੱਕਰ, ਹਰ ਚੀਜ਼ ਜਿਹੜੀ ਆ ਉਹ 6 ਮਹੀਨੇ ਤੱਕ ਦਾ ਰਾਸ਼ਨ ਉਹ ਮਹਾਂਪੁਰਖਾਂ ਦੇ ਵੱਲੋਂ ਜਿਹੜਾ ਉਹ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ, ਕਿਉਂਕਿ ਨੁਕਸਾਨ ਹੀ ਇੰਨਾ ਹੋ ਚੁੱਕਿਆ ਕਿ ਪਰਿਵਾਰ ਜਿਹੜੇ ਨੇ ਉਹ ਪ੍ਰਸ਼ਾਦੇ ਤੋਂ ਵੀ ਆਤੁਰ ਹੋਏ ਬੈਠੇ ਨੇ।
ਕੋਈ ਹੋਰ ਸੰਗਤਾਂ ਨੂੰ ਅਪੀਲ ਕਰਨਾ ਚਾਹੋਗੇ ਜੀ ਕਿ ਇਸ ਢੰਗ ਦੀ ਜਿਹੜੀ ਸੇਵਾ 'ਚ ਯੋਗਦਾਨ ਪਾਉਣ?
ਦੇਖੋ, ਜੋ ਪ੍ਰਮਾਤਮਾ ਜੇਕਰ ਸਾਨੂੰ ਦਾਤਾਂ ਦਿੰਦਾ ਹੈ ਤੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਸਾਨੂੰ ਇਹਨਾਂ ਸਾਰੇ ਕਾਰਜਾਂ ਵਾਸਤੇ ਜਿਹੜੀ ਸਹਾਇਤਾ ਹੈ ਇਹ ਜ਼ਰੂਰ ਕਰਨੀ ਚਾਹੀਦੀ ਹੈ। ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਔਰ ਬਾਰਿਸ਼ ਦੀ ਮਾਰ ਦੇ ਨਾਲ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨ ਦਾ ਨੁਕਸਾਨ ਹੋਇਆ, ਘਰਾਂ ਦੇ ਘਰ ਜਿਹੜੇ ਸਨ ਉਹ ਬਰਬਾਦ ਹੋ ਗਏ, ਘਰਾਂ ਦੇ ਘਰ ਢਹਿ ਗਏ। ਔਰ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਗੁਰੂ ਸਾਹਿਬ ਦੀ ਮਿਹਰ ਨਾਲ ਇੱਕ ਬਹੁਤ ਵੱਡਾ ਇੱਕ ਮਹਾਨ ਉਪਰਾਲਾ ਕੀਤਾ ਗਿਆ ਕਿ ਪਫ ਪੈਨਲ ਦੇ ਨਾਲ ਘਰ ਬਣਾ ਕੇ ਮੁੜ ਵਸੇਬੇ ਦੇ ਜਿਹੜੇ ਯਤਨ ਨੇ ਉਹ ਮਹਾਂਪੁਰਖਾਂ ਦੇ ਵੱਲੋਂ, ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ, ਸੰਤ ਬਾਬਾ ਜਗਜੀਤ ਸਿੰਘ ਜੀ, ਕਾਕਾ ਵੀਰ ਜੀ, ਸੰਤ ਬਾਬਾ ਗੁਰਮੀਤ ਸਿੰਘ ਜੀ ਔਰ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਪਫ ਪੈਨਲ ਦੇ ਨਾਲ ਜੋ ਕਿ 24 ਕੁ ਘੰਟਿਆਂ ਦੇ ਵਿੱਚ ਜਿਹੜਾ ਘਰ ਹੈ ਉਹ ਰਹਿਣ ਯੋਗ ਹੋ ਜਾਂਦਾ, ਤਿਆਰ ਹੋ ਜਾਂਦਾ। ਔਰ 35 ਘਰ ਜਿਹੜੇ ਨੇ ਤਿਆਰ ਕਰ ਚੁੱਕੇ ਨੇ, 20 ਘਰ ਜਿਹੜੇ ਨੇ ਸੌਂਪ ਚੁੱਕੇ ਨੇ ਔਰ ਬਾਕੀ ਜਿਹੜੇ 15-16 ਘਰ ਨੇ ਉਹ ਕੱਲ੍ਹ ਤੱਕ ਪਰਿਵਾਰਾਂ ਨੂੰ ਚਾਬੀਆਂ ਜਿਹੜੀਆਂ ਨੇ ਉਹ ਸੌਂਪ ਕੇ ਤੇ ਮੁੜ ਵਸੇਬੇ ਦਾ ਜਿਹੜਾ ਯਤਨ ਹੈ ਉਹ ਮਹਾਂਪੁਰਖਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਵੱਡੀ ਮਹਾਂਪੁਰਖ ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ।